ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆ ਆਪਣੇ ਗੁਰਬਖਸ਼ ਸਿੰਘ ਜੀ ਪ੍ਰਧਾਨ ਸਾਹਿਬ ਆ ਗਏ ਨੇ ਤੇ ਇਹਨਾਂ ਪੁੱਛਦੇ ਆ ਵੀ ਇਹ ਕੀ ਪ੍ਰੋਗਰਾਮ ਹੈ ਅੱਜ। ਬੜੇ ਕਿਸਾਨ ਯੂਨੀਅਨ ਵਾਲੇ ਬੜੇ ਵੱਡੇ ਵੱਡੇ ਪ੍ਰਧਾਨ ਆ ਰਹੇ ਜੀ। ਹਾਂ ਪ੍ਰਧਾਨ ਜੀ, ਕੀ ਪ੍ਰੋਗਰਾਮ ਹੈ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਗੁਰਬਖਸ਼ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਪ੍ਰਧਾਨ। ਅੱਜ ਜੋ ਕਿ ਅਹਿਮ ਇੱਕ ਮੀਟਿੰਗ ਹੈ, ਉਹ ਮੀਟਿੰਗ ਦੀ ਤਿਆਰੀ ਜਿਹੜੀ ਸੀ ਅਸੀਂ ਬਿਲਕੁਲ ਜੋਰਾਂ ਸ਼ੋਰਾਂ ਨਾਲ ਕੀਤੀ ਹੈ।
ਵਾਹ ਜੀ।
ਨਾਲ ਹੀ ਅਸੀਂ ਇੱਕ ਪਿੰਡ ਛਾਂਗਾ ਰਾਏ, ਛਾਂਗਾ ਰਾਏ ਉਤਾੜ ਦੇ ਵਿੱਚ ਜੋ ਕਿ ਅਸੀਂ ਦਫ਼ਤਰ ਦਾ ਉਦਘਾਟਨ ਕਰਾਉਣ ਵਾਸਤੇ ਸੂਬਾ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਜੀ ਸਭਰਾਜ ਇੱਥੇ ਪਹੁੰਚ ਰਹੇ ਨੇ ਵਿਸ਼ੇਸ਼ ਤੌਰ ਤੇ।
ਹਾਂਜੀ ਵਾਹ ਜੀ। ਠੀਕ ਹੈ ਜੀ। ਅੱਛਾ ਅੱਛਾ।
ਨਾਲ ਹੀ ਅਸੀਂ ਮੀਟਿੰਗਾਂ ਲਾ ਕੇ ਤੇ ਜਿਹੜਾ ਜਲੰਧਰ ਦੇ ਵਿੱਚ ਵੀਹ ਅਗਸਤ ਨੂੰ ਅਸੀਂ ਇੱਕ ਵੱਡੀ ਰੈਲੀ ਲੈ ਕੇ ਜਾਣੀ ਉੱਥੇ ਕਿਸਾਨਾਂ ਤੇ ਮਜ਼ਦੂਰਾਂ, ਬੀਬੀਆਂ, ਭੈਣਾਂ, ਵੀਰਾਂ, ਮਾਤਾਵਾਂ ਦੀ, ਉਹ ਅਸੀਂ ਲੈ ਕੇ ਉੱਥੇ ਪਹੁੰਚਣਾ ਹੈ ਵੱਡੀ ਗਿਣਤੀ ਨਾਲ।
ਹਾਂਜੀ। ਅੱਛਾ ਅੱਛਾ ਜੀ। ਠੀਕ ਹੈ ਜੀ। ਹਾਂਜੀ।
ਨਾਲੇ ਦੇ ਪਿੰਡਾਂ ਵਿੱਚ ਪਿੰਡ ਪੱਧਰ ਤੇ ਮੀਟਿੰਗਾਂ ਲਾਈਆਂ ਨੇ ਅਸੀਂ।
ਅੱਛਾ ਅੱਛਾ।
ਪਿੰਡ ਪੱਧਰ ਤੇ ਮੀਟਿੰਗਾਂ ਲਾ ਕੇ ਜਿਹੜਾ ਹੁਣ ਅਸੀਂ ਉਦਘਾਟਨ ਇਸ ਆਪਣੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜਾ ਕਿ ਇਹ ਉਦਘਾਟਨ ਅੱਜ ਦਫ਼ਤਰ ਦਾ ਕੀਤਾ ਜਾਏਗਾ।
ਵਾਹ ਜੀ। ਪਿੰਡ ਛਾਂਗਰ। ਠੀਕ ਹੈ ਜੀ।
ਇਸ ਵਾਸਤੇ ਸਰਦਾਰ ਧਰਮ ਸਿੰਘ ਸਿੱਧੂ ਨਾਲ ਜਿਹੜੇ ਬਿਰਾਜਮਾਨ ਹੋਣਗੇ, ਨਾਲ ਸਾਡੇ ਸੁਖਵਿੰਦਰ ਸਿੰਘ ਜੀ ਸਭਰਾ ਜਿਹੜਾ ਸੂਬਾ ਪ੍ਰਧਾਨ ਨੇ, ਉਹ ਇੱਥੇ ਪਹੁੰਚਣਗੇ ਵਿਸ਼ੇਸ਼ ਤੌਰ ਤੇ।
ਅੱਛਾ ਅੱਛਾ ਜੀ। ਵਾਹ ਜੀ।
ਉਹਨਾਂ ਨੂੰ ਇੱਥੇ ਬੁਲਾਇਆ ਗਿਆ ਹੈ।
ਠੀਕ ਹੈ ਜੀ।
ਬੁਲਾ ਕੇ ਅੱਜ ਉਦਘਾਟਨ ਇਹ ਦਫ਼ਤਰ ਦਾ ਕੀਤਾ ਜਾਏਗਾ। ਅੱਜ ਤੋਂ ਬਾਅਦ ਕੋਈ ਵੀ ਕੰਮਕਾਰ ਕਿਸੇ ਦਾ ਹੁੰਦਾ ਇਸ ਦਫ਼ਤਰ 'ਚ ਹੁਣ ਕਰਨਗੇ, ਚਾਹੇ ਕੋਈ ਕਿਸੇ ਗਰੀਬ ਦਾ, ਚਾਹੇ ਕੋਈ ਅਮੀਰ ਦਾ, ਚਾਹੇ ਕਿਸੇ ਰੇਹੜੇ ਫੜੀ ਵਾਲੇ ਦਾ, ਚਾਹੇ ਕਿਸਾਨ ਦਾ, ਚਾਹੇ ਮਜ਼ਦੂਰ ਦਾ।
ਅੱਛਾ ਜੀ। ਹਾਂਜੀ।
ਇਸ ਵਾਸਤੇ ਅੱਜ ਜਿਹੜਾ ਉਦਘਾਟਨ ਅਸੀਂ ਬਿਲਕੁਲ ਕਰਵਾ ਰਹੇ ਹਾਂ।
ਠੀਕ। ਅੱਛਾ ਜੀ।
ਤੇ ਅੱਗੇ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ, ਉਹਨਾਂ ਨੂੰ ਇਸ ਉਦਘਾਟਨ ਦੇ ਨਾਲ ਲੋਕਾਂ ਦੇ ਵਿੱਚ ਜਾਣੂ ਕਰਵਾਇਆ ਜਾਏਗਾ।
ਹਾਂਜੀ।
ਨਾਲ ਹੀ ਜਿਹੜਾ ਸਰਕਾਰਾਂ ਦੇ ਵਿਰੋਧ ਨੇ ਉਹ ਵੀ ਜਤਾਏ ਜਾਂਦੇ, ਜਿਵੇਂ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ, ਹੁਣ ਸਰਕਾਰ ਨੇ ਵਾਪਸ ਤਾਂ ਲੈ ਲਈ ਏ।
ਠੀਕ। ਹਾਂਜੀ। ਵਾਹ ਜੀ।
ਨਾਲ ਉਧਰੋਂ ਹੜ੍ਹਾਂ ਦਾ ਬੜਾ ਬੜਾ ਤਬਾਹੀ ਫਰੇ ਫਿਰ ਰਿਹਾ ਹੈ, ਜਿਹੜੇ ਕਿ ਝੋਨਾ ਡੁੱਬ ਰਹੇ ਨੇ, ਫਸਲਾਂ ਸਾਰੀਆਂ ਤਬਾਹ ਹੋ ਗਈਆਂ।
ਨੁਕਸਾਨ ਹੋ ਰਿਹਾ। ਹਾਂਜੀ ਹਾਂਜੀ, ਬਹੁਤ
ਉਸ ਫਸਲਾਂ ਬਾਰੇ ਤੇ ਸਰਕਾਰ ਨੂੰ ਜਿਹੜਾ ਕਿ ਮੁਆਵਜ਼ਾ ਮੰਗਾਂਗੇ, ਨਾਲ ਮੁਆਵਜ਼ੇ ਦੀ ਉਹਦੇ ਕੋਲ ਮੰਗ ਕਰਾਂਗੇ।
ਠੀਕ ਹੈ। ਹਾਂਜੀ।
ਉਹ ਵੀ ਸਾਰੀਆਂ ਗੱਲਾਂ ਇੱਥੇ ਰੱਖੀਆਂ ਜਾਣਗੀਆਂ। ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਇਹ ਕਿ ਦੁਕਾਨ ਕੋਲ ਇਹ ਕਿੰਨਾ ਦੇਗਾ ਪ੍ਰੋਗਰਾਮ? ਇਹ ਕਿੰਨਾ ਘਰ ਕੋਲ ਕੀ
ਇਹ ਜੀ ਸਰਦਾਰ ਇੱਥੇ ਆਪਣਾ ਸਰਦਾਰ ਕਾਲਾ ਸਿੰਘ ਜੀ ਰਾਜਿਆਂ ਦਾ ਕੰਮ ਕਰਦਾ ਹੈ।
ਇਹ ਵਾਲੇ ਹੈ?
ਥੱਲੇ ਤੇ ਹਾਂਜੀ ਥੱਲੇ ਦੁਕਾਨਾਂ ਨੇ, ਉੱਤੇ ਇੱਕ ਬਹੁਤ ਵਧੀਆ ਸਿਸਟਮ ਨਾਲ ਦਫ਼ਤਰ ਬਣਾਇਆ ਹੈ।
ਅੱਛਾ ਅੱਛਾ ਜੀ। ਠੀਕ ਹੈ ਜੀ। ਵਾਹ ਜੀ।
ਬਣਾਇਆ ਤਾਂ ਘਰ ਸੀ, ਪਰ ਉਹ ਘਰ ਜਦੋਂ ਆਪਾਂ ਰਹਿੰਦੇ ਨਹੀਂ ਇੱਥੇ, ਅਸੀਂ ਇਹਨਾਂ ਕਿਹਾ ਵੀ ਅਸੀਂ ਦਫ਼ਤਰ ਦੇ ਵਿੱਚ ਇਹਨੂੰ ਯੂਜ਼ ਕਰ ਲਓ।
ਠੀਕ ਹੈ ਜੀ।
ਉਸ ਕਰਕੇ ਇਹ ਦਫ਼ਤਰ ਦੇ ਵਿੱਚ ਅਸੀਂ ਇਹਨੂੰ ਯੂਜ਼ ਕਰ ਦੇਣਾ।
ਠੀਕ ਹੈ। ਵਾਹ ਜੀ, ਬੜੀ ਮਿਹਰਬਾਨੀ ਕਾਲਾ ਸਿੰਘ ਦੀ ਫਿਰ ਹੈਂ।
ਹਾਂ, ਆਹ ਬੇਨਤੀ। ਹਾਂਜੀ ਹਾਂਜੀ, ਬਹੁਤ ਮਿਹਰਬਾਨੀ।
ਠੀਕ ਹੈ ਜੀ।